Holland 3630 plus.
2019 model.
19 model.
Top model ਹੈ, ਕੱਲਾ ਜੈਕ ਨਹੀਂ ਹੈਗਾ, ਸਾਰੀਆਂ ਸਹੂਲਤਾਂ ਸਪੈਸ਼ਲ ਐਡੀਸ਼ਨ ਵਾਲੀਆਂ ਹੀ ਹੁੰਦੀਆਂ। ਇਹ ਆ ਗਿਆ ਬਾਈ 2008 ਮਾਡਲ।
DI 35 ਵਾਲਾ।
ਡਬਲ ਕਲੱਚ, 6 ਝਿਰੀ।
ਠੀਕ ਆ ਜੀ।
ਡਿਮਾਂਡ ਇਹਦੀ ਕਰਦੇ ਆ 2,55,000 ਰੁਪਿਆ।
ਹਾਂਜੀ।
2,35,000 ਰੁਪਏ ਦਾ ਇਹ ਟਰੈਕਟਰ ਦੇ ਦਾਂਗੇ।
Farmtrac 65 EPI, power steering, double distributor, ਬਿਨਾਂ 3 ਸਪੀਡ, ਸੈਂਟਰ ਗੇਅਰ ਜੀ, ਪਲੱਸ ਵਾਲਾ।
ਘੱਟ ਰੁਪਈਆਂ ਦੇ ਵਿੱਚ 55 HP ਵਾਲਾ ਟਰੈਕਟਰ ਲੈਣਾ ਬਾਈ, ਕੁਛ ਮਰਜ਼ੀ ਸੰਦ ਪਾਈ ਜਾਵੇ ਇਹਦੇ ਮਗਰ, ਹਨਾ।
ਹਾਂਜੀ। 55 ਜੀ। ਹਾਂਜੀ।
ਤੇ ਪਲੱਸ ਵਾਲਾ ਮਾਡਲ ਆ ਇਹ।
ਸਿੰਪਲ ਸਟੀਅਰਿੰਗ, 2 ਲੱਖ 65 ਡਿਮਾਂਡ ਹੈ ਜੀ, ਮਾਡਲ 6 ਆ, ਬਣੂ ਕਿੰਨੇ ਦਾ ਬਾਈ?
ਹਾਂ, ਮਾਡਲ 6 ਆ ਗਿਆ, 2,40,000।
ਦੋਸਤੋ, ਅੱਜ ਆਪਾਂ ਪਹੁੰਚੇ ਜੀ Talwandi Sabo Tractor Mandi ਤੇ। ਅੱਜ ਦੀ ਵੀਡੀਓ 'ਚ ਗੁਰਪਾਲ ਬਾਈ ਦੇ ਟਰੈਕਟਰ ਦਿਖਾਉਣਾ, ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਆ ਜੀ?
ਸਤਿ ਸ੍ਰੀ ਅਕਾਲ ਬਾਈ, ਜਮਾਂ ਚੜ੍ਹਦੀ ਕਲਾ ਬਾਈ, ਕਿਰਪਾ ਪ੍ਰਮਾਤਮਾ ਦੀ।
ਕਿੰਨੇ ਟਰੈਕਟਰ ਹੈ ਜੀ ਅੱਜ ਆਪਣੇ ਕੋਲੇ?
ਅੱਜ ਆਪਣੇ ਕੋਲ ਹੈਗਾ ਬਾਈ 8 ਟਰੈਕਟਰ।
ਠੀਕ ਆ ਜੀ, ਹੌਲੈਂਡ ਹੁੰਦੇ ਹੀ ਹੁੰਦੇ ਆ।
ਹਾਂ, ਹਾਲੈਂਡ, ਸੋਨਾਲੀਕਾ ਤੇ ਇੱਕ ਫਾਰਮ ਟਰੈਕ ਆ।
ਹਾਂਜੀ, ਠੀਕ ਆ ਜੀ। ਅੱਜ ਵੀਡੀਓ ਸ਼ੁਰੂ ਕਰਦੇ ਹਾਂ ਜੀ ਆਪਾਂ ਸੋਨਾਲੀਕਾ ਤੋਂ। ਇਹ ਕਿੰਨੇ ਮਾਡਲ ਆ ਬਾਈ?
ਇਹ ਆ ਗਿਆ ਬਾਈ 2008 ਮਾਡਲ, ਡਬਲ ਕਲੱਚ, 6 ਝਿਰੀ।
DI 35 ਵਾਲਾ। ਠੀਕ ਆ ਜੀ।
ਤੇ ਟਾਇਰਾਂ ਦੀ ਕੰਡੀਸ਼ਨ ਇਹਦੀ ਪਈ ਆ ਬਾਈ 80 ਕੁ ਪੈਸੇ।
ਹਾਂਜੀ।
ਤੇ ਇੰਜਨ ਗੇਅਰ ਦਾ ਪੂਰਾ ਚੰਗਾ ਗਾ, ਬਾਹ ਕੇ ਚੈੱਕ ਕਰਕੇ ਲੈ ਜਾਓ।
ਠੀਕ ਆ ਜੀ।
ਹਲਕੀ ਫੁਲਕੀ ਕਾਲੇ ਰੰਗ ਦੀ ਟੱਚਿੰਗ ਹੈਗੀ ਆ।
ਠੀਕ ਆ ਜੀ।
ਤੇ ਬਾਕੀ ਸ਼ੋਅ ਸ਼ੂ ਦਾ ਟਰੈਕਟਰ ਇਹ ਨਾਲ ਪਿਆ।
ਠੀਕ ਆ ਬਾਈ। ਛੇ ਝਰੀ ਚਾ ਤੇ ਨੰਬਰ ਇਹਦਾ ਜੀ?
ਨੰਬਰ ਇਹਦਾ ਹਰਿਆਣਾ ਬਾਈ, ਐਫੀਡੇਵਿਟ ਮਿਲੂਗਾ।
ਠੀਕ ਆ ਜੀ।
ਹਾਂ,
ਇਹਦੀ ਡਿਮਾਂਡ ਕੀ ਕਰਦੇ ਹੋ?
ਡਿਮਾਂਡ ਇਹਦੀ ਕਰਦੇ ਆ 2,55,000 ਰੁਪਿਆ।
ਹਾਂਜੀ।
2,35,000 ਰੁਪਏ ਦਾ ਇਹ ਟਰੈਕਟਰ ਦੇ ਦਾਂਗੇ।
2,35,000 ਰੁਪਏ ਦਾ ਇਹ ਟਰੈਕਟਰ ਮਿਲ ਜੂ।
ਹਾਂ, ਤੇ ਭਰਾਵਾਂ ਨੂੰ ਬੇਨਤੀ ਆ, ਟਰੈਕਟਰ ਸਮਾਰ ਕੇ ਧਿਆਨ ਨਾਲ ਦੇਖ ਲਓ, ਫੋਟੋਆਂ ਨਹੀਂ ਪੈਣੀਆਂ।
ਹਾਂਜੀ।
ਤੇ ਜਿਹੜੇ ਆਪਾਂ ਰੇਟ ਬੋਲਤੇ, ਹਲਕਾ ਫੁਲਕਾ ਮਾਨ ਸਨਮਾਨ ਹੋ ਜੂ। ਜਿਹੜੇ ਭਰਾਵਾਂ ਨੇ ਆ ਕੇ ਵੀ 30 40 ਹਜ਼ਾਰ ਘਟਾਉਣਾ, ਉਹ ਭਰਾ ਫੋਨ ਨਾ ਲਾਉਣਾ।
ਠੀਕ ਆ ਜੀ।
ਹਾਂ,
ਅੱਗੇ ਆ ਗਿਆ ਜੀ ਏਸ।
ਇਸ ਆ ਗਿਆ ਥੋੜੇ ਰੁਪਈਆਂ ਦੇ ਵਿੱਚ, ਸਹੂਲਤਾਂ ਬਹੁਤ ਹੈ ਇਹਦੇ ਵਿੱਚ।
ਹਾਂਜੀ।
ਪਹਿਲੀ ਗੱਲ ਤਾਂ ਪਾਵਰ ਸਟੀਅਰਿੰਗ ਆ ਗਿਆ, ਇਹ ਡਬਲ ਕਲੱਚ ਆ ਗਿਆ, 6 ਝੀਰੀ ਆ ਗਿਆ, 40 HP ਆ ਗਿਆ ਇਹ।
ਠੀਕ ਆ ਜੀ। ਹਾਂਜੀ। ਠੀਕ ਆ ਜੀ। ਠੀਕ ਆ ਜੀ।
ਤੇ ਟਰੈਕਟਰ ਦੇ ਟਾਇਰ ਪਏ ਨੇ 70 75 ਪੈਸੇ।
ਠੀਕ ਆ ਜੀ।
ਤੇ ਯਾਰ ਇੰਜਨ ਗੇਅਰ ਦਾ ਜਮਾਂ ਨਵਾਂ ਟਰੈਕਟਰ ਆ ਪਿਆ ਵੀ, ਟਰੈਕਟਰ ਸਾਰਾ ਹੀ ਓਰੀਜਨਲ ਵੈਸੇ ਤੱਕ।
ਹਾਂਜੀ। ਠੀਕ ਆ ਜੀ। ਉੱਚੇ ਮਾਡਲ ਚ ਆ ਗਿਆ।
ਜਿਹੜੇ ਭਰਾਵਾਂ ਨੇ ਸੋਨਾਲੀਕਾ ਲੈਣਾ, ਪਾਵਰ ਸਟੀਅਰਿੰਗ ਭਾਲਦੇ, ਸਹੂਲਤਾਂ ਸਾਰੀਆਂ ਇਹਦੇ ਵਿੱਚ ਹੈਗੀਆਂ ਯਾਰ।
ਹਾਂਜੀ।
ਜਮਾਂ ਸੇਮ ਸੋਨਾਲੀਕਾ ਵਾਲੀ ਚੀਜ਼ ਆ, ਉਹੀ ਇੰਜਨ ਆ, ਉਹੀ ਸਮਾਨ ਪੈਂਦਾ।
ਹਾਂਜੀ।
ਬਾਹਰਲੇ ਭਰਾਵਾਂ ਨੂੰ ਵਹਿਮ ਆ ਵੀ ਇਹਨਾਂ ਦਾ ਸਮਾਨ ਨਹੀਂ ਮਿਲਦਾ, ਮਾਰਕੀਟ ਹੈ ਨਹੀਂ।
ਠੀਕ ਹੈ ਜੀ। 35 ਵਾਲੇ ਸੋਨਾਲੀਕਾ ਵਾਲਾ ਸਮਾਨ ਹੀ ਪੈਂਦਾ।
ਸਾਰਾ ਕੁਝ ਬਈ ਸੇਮ ਪੈਂਦਾ ਇਹ 'ਚ।
ਠੀਕ ਹੈ ਜੀ।
ਹਾਂ, ਘੱਟ ਰੁਪਈਆਂ ਦੇ ਵਿੱਚ ਯਾਰ ਸਾਰੀਆਂ ਸਹੂਲਤਾਂ ਇਹਦਾ।
ਘੱਟ ਪੈਸਿਆਂ 'ਚ ਟਰੈਕਟਰ ਵੱਡਾ। ਠੀਕ ਆ। ਇਹਦੀ ਡਿਮਾਂਡ ਜੀ?
ਡਿਮਾਂਡ ਹੈ ਜੀ 2,75,000 ਰੁਪਿਆ, 2.5 ਲੱਖ ਰੁਪਏ ਦਾ ਟਰੈਕਟਰ ਇਹ ਆਪਾਂ ਦੇ।
ਹਾਂਜੀ। ਲੈ ਬਈ, 2.5 ਲੱਖ ਚ ਪਾਵਰ ਸਟੀਅਰਿੰਗ ਮਿਲ ਜੂਗਾ।
ਹਾਂ,
ਅੱਗੇ ਫਿਰ ਆ ਗਿਆ ਜੀ ਸੋਨਾਲੀਕਾ DI 35 ਵਾਲਾ, 9 ਮਾਡਲ ਹੈ।
2009 ਮਾਡਲ, 90 ਪੈਸੇ ਟਰੈਕਟਰ ਦੇ ਟਾਇਰ ਪਏ ਨੇ, 90 ਤੋਂ ਪਲੱਸ ਹੀ ਹੋਣਗੇ।
ਠੀਕ ਹੈ ਜੀ।
ਤੇ ਇਹ ਵੀ ਡਬਲ ਕਲੱਚ ਆ, 6 ਝੀਰੀ ਆ।
ਹਾਂਜੀ।
ਤੇ ਇੰਜਨ ਗੇਅਰ ਦਾ ਟਰੈਕਟਰ ਪੂਰਾ ਰੱਜ ਕੇ ਚੰਗਾ ਗਾ, ਸਾਈਡ ਗੇਅਰ ਦੇ ਵਿੱਚ।
ਇਹ ਸਾਈਡ ਗੇਅਰ ਆ ਗਿਆ। ਹਾਂਜੀ।
ਤੇ ਸ਼ੋਅ ਸ਼ੂ ਦੇਖੋ, ਪੂਰੀ ਸੋਹਣੀ ਪਈ ਆ ਟਰੈਕਟਰ ਦੀ।
ਠੀਕ ਹੈ ਜੀ।
ਤੇ ਇਹਦੀ ਡਿਮਾਂਡ ਕਰਦੇ ਆਪਾਂ 2,65,000 ਰੁਪਿਆ।
2,65,000 ਡਿਮਾਂਡ ਹੈ।
ਹਾਂ, 2,40,000 ਦਾ ਟਰੈਕਟਰ ਦੇ ਦਾਂਗੇ।
2,40,000 ਦਾ ਟਰੈਕਟਰ ਮਿਲ ਜੂਗਾ।
ਹਾਂ,
ਅੱਗੇ ਆ ਗਿਆ ਜੀ Farmtrac 65 EPI, power steering, double distributor, ਬਿਨਾਂ 3 ਸਪੀਡ ਸੈਂਟਰ ਗੇਅਰ।
ਇਹ ਬਾਈ ਟਰੈਕਟਰ ਹੈਗਾ ਹਰਿਆਣਾ ਨੰਬਰ, ਚਿੱਪ ਵਾਲੀ ਕਾਪੀ ਆ, 16 ਟਾਇਰਾਂ ਵਿੱਚ 80 ਪੈਸੇ ਟਰੈਕਟਰ ਦੇ ਟਾਇਰ ਪਏ ਨੇ।
ਹਾਂਜੀ, ਠੀਕ ਹੈ ਜੀ,
ਟਰੈਕਟਰ ਦੀ ਕੰਡੀਸ਼ਨ ਵੀ 90% ਹੀ ਪਈ ਆ ਤੇ ਓਰੀਜਨਲ ਵੀ ਪਿਆ ਘੱਟੋ ਘੱਟ ਇਹ 95%, ਮਾੜੀ ਜਿਹੀ ਹਲਕੀ ਮਰਗਾੜਾਂ ਦੇ ਮਗਰ ਹੈਗੀ ਆ ਤੇ ਬਾਕੀ ਟਰੈਕਟਰ ਨਾ ਸਾਰੇ ਓਰੀਜਨਲ ਪਿਆ ਵਾ।
ਠੀਕ ਆ ਬਾਈ, ਠੀਕ ਹੈ। ਸਪੋਰਟ
ਤੇ ਟਰੈਕਟਰ ਰੱਜ ਗਈ ਚੰਗਾ, 90% ਹੀ ਟਰੈਕਟਰ ਦਾ ਇੰਜਨ ਨੂੰ ਬਾਈ, ਪੂਰਾ ਸ਼ੌਕੀਨ ਬੰਦੇ ਕੋਲੋਂ ਆਇਆਗਾ।
ਸਟੀਲ ਦੀਆਂ ਸਪੋਰਟਾਂ ਲੱਗੀਆਂ,
ਹਾਂ, ਵਧੀਆ ਪੈਸੇ ਲਾ ਕੇ ਰੱਖਦਾ ਯਾਰ, ਕੰਮ ਧੰਦਾ ਕਰਾ ਕੇ ਰੱਖਦਾ ਜੀ ਬੰਦਾ।
ਮੈਟ ਮੂਟ ਵੀ ਧਰੀ ਬੈਠਾ ਪੱਟੂ।
ਪੂਰੇ ਸ਼ੌਕੀਨ ਬੰਦੇ ਕੋਲ ਟਰੈਕਟਰ ਆਇਆਗਾ ਤੇ ਟਰੈਕਟਰ ਵੀ ਪੂਰਾ ਸ਼ੌਕੀਨ ਪਿਆਗਾ।
ਠੀਕ ਹੈ ਜੀ। ਟਾਇਰ ਵੀ MRF ਦੇ ਨਾ ਬਈ ਚੌਕੜਾ।
ਹਾਂ, 2010 ਮਾਡਲ, 3,65,000 ਰੁਪਏ ਡਿਮਾਂਡ ਆ।
ਠੀਕ ਹੈ ਜੀ। ਹਾਂਜੀ,
ਇਹ ਟਰੈਕਟਰ ਦੇ ਦਾਂਗੇ ਆਪਾਂ 3.5 ਲੱਖ ਰੁਪਏ ਦਾ।
ਠੀਕ ਹੈ ਜੀ। 3.5 ਦਾ ਜੀ।
ਹਾਂ, ਮਾਨ ਤਾਨ ਹੋ ਜੂ ਹਲਕਾ ਫੁਲਕਾ।
ਠੀਕ ਹੈ ਜੀ। ਅੱਗੇ ਆ ਗਿਆ ਜੀ ਨਿਊ ਹਾਲੈਂਡ 3630 ਪਲੱਸ ਵਾਲਾ।
ਘੱਟ ਰੁਪਈਆਂ ਦੇ ਵਿੱਚ 55 HP ਵਾਲਾ ਟਰੈਕਟਰ ਲੈਣਾ ਬਾਈ, ਕੁਛ ਮਰਜ਼ੀ ਸੰਦ ਪਈ ਜਾਵੇ ਇਹਦੇ ਮਗਰ ਹਨਾ, ਤੇ ਪਲੱਸ ਵਾਲਾ ਮਾਡਲ ਆ ਇਹ।
ਹਾਂਜੀ, 55 ਜੀ। ਹਾਂਜੀ, ਸਿੰਪਲ ਸਟੀਅਰਿੰਗ ਆ, ਬਿਨਾ 3 ਸਪੀਡ ਨਹੀਂ ਹੈਗਾ, 2 ਆ।
ਹਾਂ, 60 ਨਹੀਂ 2 ਸਪੀਡ ਆ ਗਿਆ ਇਹ ਤੇ ਸਿੰਪਲ ਸਟੀਅਰਿੰਗ ਵਿੱਚ 60 65 ਪੈਸੇ ਟਰੈਕਟਰ ਦੇ ਟਾਇਰ ਪਏ ਨੇ ਤੇ ਇੰਜਨ ਗੇਅਰ ਦਾ ਪੂਰਾ ਚੰਗਾ ਟਰੈਕਟਰ।
ਹਾਂਜੀ ਹਾਂਜੀ
ਜਿਹੜੇ ਭਰਾ ਨੇ ਕੰਮ ਲੈਣਾ ਥੋੜੇ ਰੁਪਈਆਂ ਦੇ ਵਿੱਚ, ਜਾਂ ਤੂੜੀ ਵਾਲੀ ਮਸ਼ੀਨ ਤੇ ਲਾ ਲਿਓ ਜਾਂ ਸੁਪਰ ਸੀਡਰ ਤੇ ਲਾ ਲਿਓ, ਹਰ ਇੱਕ ਕੰਮ ਦੇਊਗਾ ਇਹ।
ਹਾਂਜੀ, ਠੀਕ ਹੈ ਜੀ। ਘੱਟ।
ਤੇ ਡਿਮਾਂਡ ਵੀ ਵਧੀਆ ਜਾਇਜ਼ ਹੈ ਇਹਦੀ, 2,65,000 ਰੁਪਿਆ।
ਹਾਂਜੀ, 2,65,000 ਡਿਮਾਂਡ ਹੈ ਜੀ।
ਹਾਂ, ਮਾਡਲ 6 ਆ ਗਿਆ, 2,40,000 ਰੁਪਈਆ ਦਾ ਬਾਈ।
ਮਾਡਲ 6 ਆ, ਬਣੂ ਕਿੰਨੇ ਦਾ ਬਾਈ? 2,40,000 ਚ ਬਈ ਹਾਲੈਂਡ ਦਾ ਸੁਪਨਾ ਪੂਰਾ ਹੋ ਗਿਆ।
ਹਾਂ,
ਅੱਗੇ ਫੇਰ ਆ ਗਿਆ ਜੀ 3630।
ਜਿਹੜੇ ਭਰਾ ਭਾਲਦੇ ਹੁੰਦੇ ਆ ਵੀ ਅਸੀਂ ਤਾਂ ਯਾਰ ਉਹ ਟਰੈਕਟਰ ਲੈਣਾ ਕਲਮ ਵੀ ਨਾ ਲੱਗੀ ਹੋਵੇ, ਰੰਗ ਪੇਂਟ ਮਾੜਾ ਮੋਟਾ ਬੇਸ਼ੱਕ ਲਿਆ ਹੋਵੇ, ਤਾਂ ਆਹ ਟਰੈਕਟਰ ਉਹਨਾਂ ਭਰਾਵਾਂ ਵਾਸਤੇ ਆ।
ਠੀਕ ਆ, ਹਾਂਜੀ, ਠੀਕ ਹੈ ਜੀ।
ਫਸਟ ਓਨਰ ਆ, ਚਿੱਪ ਵਾਲੀ ਕਾਪੀ ਆ, ਨਗਦ ਕੈਸ਼ ਦਾ ਟਰੈਕਟਰ ਆ, 3 ਸਪੀਡ ਆ, ਡਬਲ ਡਿਸਟ੍ਰੀਬਿਊਟਰ ਆ, ਪਾਵਰ ਸਟੀਅਰਿੰਗ ਆ ਤੇ 80 ਪੈਸੇ ਟਰੈਕਟਰ ਦੇ ਟਾਇਰ ਪਏ ਨੇ।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਬਠਿੰਡੇ ਦਾ ਨੰਬਰ ਆ ਗਿਆ
ਹਾਂ, ਬਾਹਲੇ ਸ਼ੌਕੀਨ ਬੰਦੇ ਕੋਲੋਂ ਆਇਆ ਹੈ ਨਾ, ਲੌਕ ਲੂਕ ਲਵਾ ਕੇ ਰੱਖਿਆ ਸੀ ਵੀ ਕੋਈ ਸ਼ਰਾਰਤ ਨਾ ਕਰ ਜੇ।
ਵੀ ਕੋਈ ਛੇੜਛਾੜ ਨਾ ਕਰਦੇ।
ਹਾਂ, ਤੇ ਟਰੈਕਟਰ ਰੱਜ ਕੇ ਸੁਨੱਖਾ ਗਾ
ਠੀਕ ਹੈ ਜੀ।
ਤੇ ਡਿਮਾਂਡ ਆਪਣੀ ਵਧੀਆ ਜਾਇਜ਼ ਹੀ ਹੈ, 2 ਲੱਖ 4,65,000 ਰੁਪਇਆ, ਬਠਿੰਡਾ ਨੰਬਰ ਆ।
4 ਪੁਆਇੰਟ ਜੀ।
ਹਾਂ, 4,40,000 ਦਾ ਇਹ ਟਰੈਕਟਰ ਦੇ ਦਾਂਗੇ।
ਠੀਕ ਹੈ ਜੀ। 4,40,000 ਦਾ ਟਰੈਕਟਰ ਬਣ ਜੂ ਜੀ।
ਹਾਂ,
ਅੱਗੇ 3630 ਪਲੱਸ ਵਾਲਾ ਆ ਗਿਆ ਜੀ, ਸੁਪਰ ਵਾਲਾ।
ਨਹੀਂ ਸੁਪਰ ਆ ਮਾਡਲ ਇਹ, ਸਟਿੱਕਰ ਸੁਪਰ ਆ ਪਲੱਸ ਵਾਲੇ ਲੱਗੇ ਤੇ ਆਪਾਂ ਦੱਸ ਦਿੰਨੇ ਭਰਾਵਾਂ ਨੂੰ।
ਠੀਕ ਹੈ ਜੀ, ਹੈ ਸੁਪਰ ਆ,
ਹਾਂ, ਤੇ ਟਰੈਕਟਰ ਇਹ 2012 ਮਾਡਲ ਆ, ਇਹ ਵੀ ਟੌਪ ਮਾਡਲ ਆ, 3 ਸਪੀਡ ਆ, ਡਬਲ ਡਿਸਟ੍ਰੀਬਿਊਟਰ ਆ, 16 ਟਾਇਰਾਂ ਵਿੱਚ, ਮਗਲੇ ਟਾਇਰ ਤਾਂ ਜਮੀ ਨਵੇਂ, ਅਗਲੇ ਪਏ ਨੇ 80 ਪੈਸੇ।
12 ਮਾਡਲ। ਹਾਂਜੀ, ਠੀਕ ਹੈ ਜੀ।
ਤੇ ਟਰੈਕਟਰ ਪੂਰਾ ਸਾਫ ਸੁਥਰਾ ਇਹ ਵੀ ਜਮਾ।
ਮਰਾੜ ਨਵੇਂ ਹੈ ਜੀ।
ਹਾਂ, ਮਰਗਾੜ ਦੇ ਦੁਬਾਰਾ ਚੇਂਜ ਲੱਗੇ ਹੋਏ ਨੇ ਤੇ ਲੱਗੇ ਰੀਜਨਲ ਹੀ ਆ।
ਠੀਕ ਹੈ ਜੀ, ਠੀਕ ਹੈ ਜੀ,
ਪਹਿਲਾਂ ਬਹੁਤ ਸਾਲ ਹੋ ਗਿਆ ਉਮਰ 2-2.5 ਸਾਲ ਲੱਗੇ ਨੂੰ, ਵਿੱਚ ਹੀ ਮਿਲੇ ਪਿਆ ਤੇ ਪੂਰਾ ਸਾਫ ਸੁਥਰਾ ਟਰੈਕਟਰ, ਇੰਜਨ ਗੇਅਰ ਦਾ ਪੂਰਾ ਚੰਗਾ, ਵਾਹ ਕੇ ਚੈੱਕ ਕਰਕੇ ਲਿਆ ਸਕਦੇ ਹੋ।
ਠੀਕ ਹੈ ਜੀ। ਮਾਨਸਾ ਨੰਬਰ ਆ।
ਹਾਂ, ਇਹ PB 31 Mansa number ਆ, ਸੈਕਿੰਡ ਓਨਰ ਆ।
ਇਹ ਤਾਂ ਲੋਨ ਵੀ ਹੋ ਜਾਣਾ ਬਈ,
ਹਾਂ ਬਾਈ, ਇਹਨਾਂ ਦੋਨਾਂ ਟਰੈਕਟਰਾਂ ਦੇ ਲੋਨ ਹੋ ਜੂ ਪੰਜਾਬ ਨੰਬਰ ਜਿਹੜੇ ਆਪਣੇ ਕੋਲ।
ਪੰਜਾਬ ਨੰਬਰ ਆ ਜਾਂਦੇ। ਠੀਕ ਹੈ ਜੀ। ਇਹਦੀ ਡਿਮਾਂਡ ਜੀ
ਇਹਦੇ ਵੀ 4.65, ਇਹ ਵੀ 4,40,000 ਦਾ ਦੇ ਦਾਂਗੇ।
4,40,000 ਦਾ ਇਹ ਬਣ ਜੂ।
ਹਾਂ,
ਅੱਗੇ ਆ ਗਿਆ ਨਿਊ ਹਾਲੈਂਡ 3630 ਪਲੱਸ ਆ, ਦੂਜੀ ਗੇਅਰ, 19 ਮਾਡਲ ਆ।
2019 ਮਾਡਲ, ਟੌਪ ਮਾਡਲ ਹੈ, ਕੱਲਾ ਜੈਕ ਨਹੀਂ ਹੈਗਾ, ਸਾਰੀਆਂ ਸਹੂਲਤਾਂ ਸਪੈਸ਼ਲ ਐਡੀਸ਼ਨ ਵਾਲੀਆਂ ਹੀ ਹੁੰਦੀਆਂ ਇਹਦੇ।
ਠੀਕ ਹੈ ਜੀ।
ਮੰਨ ਜਿਹੜਾ ਮਗਰ ਲਿਫਟ ਕਪੈਸਿਟੀ ਜੈਕ ਆਉਂਦਾ ਨਾ, ਉਹ ਨਹੀਂ ਇਹਨਾਂ ਨਾਲ ਆਉਂਦਾ, ਬਾਕੀ ਸਾਰਾ ਕੁਝ ਸੇਮ ਹੀ ਆ, ਉਹੀ ਇੰਜਨ, ਉਹੀ ਗੇਅਰ।
ਠੀਕ ਹੈ ਜੀ।
ਚੌਂਕੜਾ ਟਾਇਰਾਂ ਦਾ ਨਵਾਂ ਬਈ ਜਮਾ।
ਟੀ ਗੁੱਡੀ ਵਾਲੇ ਟਾਇਰ ਆ ਫਰੰਟ ਵਾਲੇ ਤਾਂ।
ਤੇ ਟਰੈਕਟਰ ਪੂਰਾ ਸਾਫ ਸੁਥਰਾ ਪਿਆ, ਮਰਗਿਆੜਾਂ ਦੇ ਅੰਦਰ ਕੰਪਾਊਂਡ ਵੱਜੀ ਆ।
ਹਾਂਜੀ।
ਇਹ ਤਾਂ ਹਰਿਆਣੇ ਵਾਲ ਦੀ ਯਾਰ ਖਾਸੀਅਤ ਹੀ ਆ, ਮਾਰ ਹੀ ਦਿੰਦੇ ਆ ਤਾਂ ਨਵੇਂ ਨਵੇਂ ਟਰੈਕਟਰਾਂ ਦੇ, ਹਨਾ।
ਠੀਕ ਹੈ ਜੀ।
ਤੇ ਬਾਕੀ ਟਰੈਕਟਰ ਯਾਰ
ਸਾਊਂਡ ਸੂੰਡ ਆਈ ਮਿਲੂਗਾ।
ਰਿਵਰਸ ਪੀਟੀਓ ਆ ਗਿਆ।
ਹਾਂਜੀ।
ਟਰੈਕਟਰ ਕੋਈ ਵੀ ਆਪਣਾ ਬਾਹ ਕੇ ਚੈੱਕ ਕਰਕੇ ਲਿਜਾ ਸਕਦੇ ਹੋ ਘਰੋਂ, ਕਿਆਰਾ ਵਿਹਲਾ ਪਿਆ, ਸੰਦ ਸਾਰੇ ਪਏ ਆਪਣੇ ਕੋਲ।
ਕੁਛ ਮਰਜ਼ੀ ਪਾ ਲਓ।
ਪੂਰੀ ਬਾਈ ਫੁੱਲ ਤਸੱਲੀ ਕਰਕੇ ਲੈ ਕੇ ਜਾਓ। ਕਿਤੋਂ ਵੀ ਲੈਣਾ, ਪੂਰੀ ਫੁੱਲ ਤਸੱਲੀ ਕਰੋ ਯਾਰ, ਪੈਸੇ ਲਾਉਣੇ ਜ਼ਿਮੀਂਦਾਰ ਨੇ।
ਇਹਦੀ ਵੀ 19 ਮਾਡਲ ਦੀ ਡਿਮਾਂਡ?
ਇਹਦੀ ਹੈਗੀ ਆ ਬਾਈ ਜੀ 5,90,000 ਰੁਪਿਆ।
ਹਾਂਜੀ।
5,65,000 ਰੁਪਿਆ ਦਾ ਟਰੈਕਟਰ ਦੇ ਦਾਂਗੇ।
5.65 ਦਾ ਜੀ?
ਹਾਂ।
ਠੀਕ ਹੈ ਜੀ।
ਤੇ ਮਾਨ ਸਨਮਾਨ ਹਲਕਾ ਫੁਲਕਾ ਹੋਊ ਭਰਾਵੋ।
ਹਾਂਜੀ।
ਜਿਹੜੇ ਭਰਾ ਫੋਨ ਲਾਉਣਗੇ ਤੇ ਬਾਈ ਬਣ ਕੇ ਬੇਨਤੀ ਹੈ, ਜਿਹੜੇ ਭਰਾ ਨੇ ਟਰੈਕਟਰ ਦੇਖਣ ਆਉਣਾ ਤੇ ਲੈਣਾ, ਉਹੀ ਫੋਨ ਲਾਇਓ।
ਠੀਕ ਹੈ ਜੀ।
ਬਈ ਔਖਾ ਹੋ ਜਾਂਦਾ ਵਿੱਚ ਉਹ ਸਵਾਦ ਲੈਣ ਵਾਲੇ ਫੋਨ ਲਾਈ ਜਾਂਦੇ ਆ ਤੇ ਜਿਹੜੇ ਭਰਾਵਾਂ ਨੇ ਲੈਣਾ ਹੁੰਦਾ, ਉਹਨਾਂ ਦਾ ਵੀ ਨਹੀਂ ਚੱਕਿਆ ਜਾਂਦਾ ਫੋਨ।
ਠੀਕ ਆ ਬਾਈ, ਨੰਬਰ ਦੱਸ ਦਿਓ ਜੀ।
ਨੰਬਰ ਆਪਣਾ ਬਾਈ 6283585655।
ਠੀਕ ਹੈ ਜੀ।
ਪਿੰਡ ਸੰਦੋਹਾ।
ਹਾਂਜੀ।
Talwandi Sabo ਤੋਂ 10 ਕਿਲੋਮੀਟਰ, ਮੌੜ ਮੰਡੀ ਤੋਂ ਆਉਣੇ ਉਧਰੋਂ 7 ਕਿਲੋਮੀਟਰ।
ਠੀਕ ਹੈ ਜੀ। ਸਕਰੀਨ ਤੇ ਨੰਬਰ ਚੱਲ ਰਿਹਾ, ਕੋਈ ਵੀ ਟਰੈਕਟਰ ਖਰੀਦਣਾ ਕੰਟੈਕਟ ਕਰ ਲਿਓ। ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰ ਦਿਓ ਜੀ। ਧੰਨਵਾਦ।